GURUHARSAHAI ਤਹਿਸੀਲ ਕੰਪਲੈਕਸ ਦੇ ਵਿੱਚ ਹੈਗੇ ਆ, ਜਿੱਥੇ ਅੱਜ ਨੰਬਰਦਾਰ ਯੂਨੀਅਨ ਵੱਲੋਂ ਮੀਟਿੰਗ ਕੀਤੀ ਗਈ ਹੈ। ਮਹੀਨਾਵਾਰੀ ਮੀਟਿੰਗ ਹੋਈ ਹੈ ਤੇ ਅਲੱਗ-ਅਲੱਗ ਜਿਹੜੇ ਆ ਫੈਸਲੇ ਵੀ ਕੀਤੇ ਗਏ ਆ। ਨੰਬਰਦਾਰ ਯੂਨੀਅਨ ਦੇ ਆਗੂ ਸਾਰੇ ਹੀ ਨੰਬਰਦਾਰ ਹਲਕਾ GURUHARSAHAI ਨਾਲ ਸੰਬੰਧਿਤ ਇੱਥੇ ਮੌਜੂਦ ਹੈਗੇ ਆ। ਗੱਲਬਾਤ ਕਰ ਲੈਂਦੇ ਆ, ਅੱਜ ਕੀ ਮੀਟਿੰਗ ਦਾ ਏਜੰਡਾ ਸੀ, ਸਾਰੇ ਹੀ ਨੰਬਰਦਾਰ ਪਹੁੰਚੇ।
ਅੱਜ ਜੀ ਸਾਡਾ ਜਿਹੜੀ ਮਹੀਨੇਵਾਰੀ ਮੀਟਿੰਗ ਸਾਡੀ ਹੋ ਚੁੱਕੀ ਹੈ, ਇਹਦੇ ਵਿੱਚ ਜੋ ਵੀ ਨੰਬਰਦਾਰਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਉਸ ਸੰਬੰਧ ਬਾਰੇ ਵਿਚਾਰਾਂ ਕੀਤੀਆਂ ਗਈਆਂ ਨੇ ਅਤੇ ਜੋ ਉੱਚ ਅਧਿਕਾਰੀ ਨੇ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦੀਆਂ ਜਾਣਗੀਆਂ। ਬਾਕੀ ਜੋ ਅਸੀਂ ਸਾਲ ਮਗਰੋਂ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਤਹਿਸੀਲ ਕੰਪਲੈਕਸ ਦੇ ਵਿੱਚ ਗੁਰੂ ਮਹਾਰਾਜ ਲਿਆ ਕੇ ਕਰਾਉਣੇ ਆ, ਉਹਦੇ ਬਾਰੇ ਵਿਚਾਰਾਂ ਕੀਤੀਆਂ ਗਈਆਂ ਨੇ। ਤੇ 26 ਮਾਰਚ ਨੂੰ ਅਸੀਂ ਹੈੱਡ ਦਫ਼ਤਰ ਫਿਰੋਜ਼ਪੁਰ ਵਿਖੇ ਝੰਡਾ ਦਿਵਸ ਵੀ ਮਨਾਉਣੇ ਆ, ਉਹਦੇ ਬਾਰੇ ਵੀ ਵਿਚਾਰਾਂ ਕੀਤੀਆਂ ਗਈਆਂ ਨੇ। ਇਸੇ ਤਰ੍ਹਾਂ ਇਹ ਸਾਡੀ ਮਹੀਨਾਵਾਰੀ ਮੀਟਿੰਗ ਹੈ ਜਿਹੜੀ, ਇਹ ਮੀਟਿੰਗ ਸਾਡੀ ਖਤਮ ਹੋ ਚੁੱਕੀ ਹੈ। ਹੋਰ ਬਾਕੀ ਜਿਹੜੀਆਂ ਕੋਈ ਹੋਰ ਮੁਸ਼ਕਲਾਂ ਨੇ, ਉਹਦੇ ਬਾਰੇ ਵੀ ਵਿਚਾਰ ਕਰਕੇ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦਾ ਜਾਵੇਗਾ।
ਅੱਛਾ, ਕੀ ਮੁਸ਼ਕਲਾਂ ਰਹਿੰਦੀਆਂ ਹੈਗੀਆਂ ਨੰਬਰਦਾਰਾਂ ਨੂੰ? ਜਿੱਦਾਂ ਪੁਰਾਣੀ ਤਹਿਸੀਲ ਦੀ ਗੱਲ ਕਰਦੇ ਹੈਗੇ, ਉੱਥੇ ਇੱਕ ਕਮਰਾ ਵੀ ਅਲਾਟ ਹੋਇਆ ਹੋਇਆ ਸੀ, ਉੱਥੇ ਹੀ ਸੁਖਮਨੀ ਸਾਹਿਬ ਦਾ ਪਾਠ ਪਿਛਲੇ 2 ਸਾਲਾਂ ਤੋਂ ਤੁਸੀਂ ਕਰ ਰਹੇ ਹੈਗੇ ਹੋ। ਐਤਕੀਂ ਇੱਥੇ ਕੀਤਾ ਜਾਊਗਾ ਕਿ ਜਾਂ ਉੱਥੇ ਕੀਤਾ ਜਾਊਗਾ, ਕਿੱਦਾਂ ਰਹੂ?
ਨਹੀਂ ਜੀ, ਅਸੀਂ ਨਵੀਂ ਤਹਿਸੀਲ ਦੇ ਵਿੱਚ ਹੀ ਕਰਾਂਗੇ ਉਹਦੇ ਬਾਰੇ ਵੀ ਅਸੀਂ ਜਾ ਕੇ ਗੱਲ ਕਰ ਆਏ ਹਾਂ।
ਜੀ।
ਕੇਵਲ ਸਿੰਘ ਜਿਹੜੇ ਅੱਜ ਕੱਲ੍ਹ ਰਜਿਸਟਰੀਆਂ ਕਰਾ ਰਹੇ ਆ, ਮੌਕੇ ਦੇ ਅਫਸਰ ਆ, ਉਹਨਾਂ ਕੋਲੇ ਆਪਣੇ ਕਮਰਾ ਲੈਣ ਵਾਸਤੇ ਵੀ ਗੱਲ ਕੀਤੀ ਹੈ। ਉਹਨਾਂ ਸਾਨੂੰ ਪੂਰਾ ਵਿਸ਼ਵਾਸ ਦਵਾਇਆ ਹੈ ਕਿ ਤੁਹਾਨੂੰ ਕਮਰਾ ਇੱਕ ਪੂਰਾ ਕੰਪਲੀਟ ਕਰਕੇ ਦੇਵਾਂਗੇ, ਜਿਹੜਾ ਕਿ ਬਾਹਰ ਸਾਈਡ ਤੇ ਇੱਕ ਹੈ, ਤੇ ਉੱਤੇ ਜੋ ਵੀ ਖਰਚਾ ਆਏਗਾ ਉਹ ਸਰਕਾਰ ਨੂੰ ਲਿਖਾਂਗੇ ਤੇ ਤੁਹਾਨੂੰ ਜਲਦੀ ਤੋਂ ਜਲਦੀ ਕਮਰਾ ਦੇਣ ਦੀ ਕੋਸ਼ਿਸ਼ ਕਰਾਂਗੇ।
ਨੰਬਰਦਾਰਾਂ ਦੀਆਂ ਕੋਈ ਮੰਗਾਂ ਵੀ ਹੋਣਗੀਆਂ ਜਿਹੜੀਆਂ ਰਹਿੰਦੀਆਂ ਹੋਣਗੀਆਂ, ਪੂਰੀਆਂ ਨਹੀਂ ਹੋਈਆਂ, ਕਿ ਸਭ ਪੂਰੀ?
ਮੰਗਾਂ ਬੜੀਆਂ ਨੇ ਜੀ ਸਰਕਾਰ ਪ੍ਰਤੀ। ਸਰਕਾਰ ਜਦੋਂ ਬਣੀ ਹੈ, ਉਦੋਂ ਸਰਕਾਰ ਨੇ ਭਰੋਸਾ ਦਿੱਤਾ ਹੈ ਵੀ ਜਿਹੜੀਆਂ ਨੰਬਰਦਾਰਾਂ ਦੀਆਂ ਕੋਈ ਵੀ ਮੁਸ਼ਕਲਾਂ ਨੇ, ਜਿਵੇਂ ਮੰਨ ਲਓ ਮਾਣ ਭੱਤਾ ਹੀ ਹੈ, ਮਾਣ ਭੱਤਾ ਜਿਵੇਂ ਨਾਲ ਦੀ ਸਟੇਟ ਹੈ, ਜਿਵੇਂ ਹਰਿਆਣਾ ਹੈ, ਹਰਿਆਣੇ ਦੇ ਵਿੱਚ 3000 ਰੁਪਈਆ ਘੱਟ ਤੋਂ ਘੱਟ ਚੱਲ ਰਿਹਾ ਵੀ, ਤੇ ਨੰਬਰਦਾਰਾਂ ਦਾ ਮਾਣ ਭੱਤਾ ਵੀ ਵਧਾਇਆ ਜਾਏਗਾ। ਤੇ ਜਿਹੜੇ ਨੰਬਰਦਾਰੀ ਜਿਹੜੀ ਸਾਡਾ ਜੋ ਮੇਨ ਸਾਡਾ ਚੱਲ ਰਿਹਾ, ਜੱਦੀ ਪੁਸ਼ਤੀ ਦਾ ਚੱਲਦਾ ਰਿਹਾ, ਪਿਤਾ ਪੁਰਖੀ ਜਿਹਨੂੰ ਅਸੀਂ ਬੋਲਦੇ ਹਾਂ, ਤੇ ਵੀ ਉਹ ਸਾਡੀ ਇਹ ਵੀ ਤੁਹਾਡੀ ਪੱਕੀ ਕੀਤੀ ਜਾਏਗੀ। ਪਰ ਅਜੇ ਤੱਕ ਸਰਕਾਰ ਨੇ ਮੀਟਿੰਗਾਂ ਕਰਨ ਦੇ ਬਾਵਜੂਦ ਵੀ, ਕਈ ਮੀਟਿੰਗਾਂ ਹੋ ਚੁੱਕੀਆਂ ਨੇ ਸਰਕਾਰ ਨਾਲ, ਪਰ ਇਹਦੇ ਬਾਰੇ ਕੋਈ ਸਰਕਾਰ ਨੇ ਅਜੇ ਕੋਈ ਗੌਰ ਨਹੀਂ ਕੀਤਾ। ਇਹਦੇ ਬਾਰੇ ਵੀ ਸਾਡਾ ਮੀਟਿੰਗਾਂ, ਹੁਣ ਅਸੀਂ ਅੱਗੇ ਵੀ ਮੀਟਿੰਗਾਂ ਸ਼ੁਰੂ ਕਰਨ ਲੱਗੇ ਹਾਂ ਵੀ ਇਹਦੇ ਬਦਲੇ ਨਹੀਂ ਤਾਂ ਫਿਰ ਸਰਕਾਰ ਪ੍ਰਤੀ ਜਿਹੜਾ ਸਾਡਾ ਕੋਈ ਗੁੱਸਾ ਹੈ, ਉਹ ਵੀ ਅਸੀਂ ਪ੍ਰਗਟ ਕਰਾਂਗੇ।
ਹੋਰ ਕੀ ਕੋਈ ਮੁਸ਼ਕਲਾਂ ਵੀ ਆਉਂਦੀਆਂ ਹੈਗੀਆਂ ਪਿੰਡਾਂ ਦੇ ਵਿੱਚ ਨੰਬਰਦਾਰੀ ਨੂੰ ਲੈ ਕੇ, ਕਿ ਸਮੂਥਲੀ ਚੱਲ ਰਿਹਾ ਸਭ?
ਨਹੀਂ, ਬਾਕੀ ਉਸ ਤਰ੍ਹਾਂ ਠੀਕ ਹੈ, ਜੇ ਕੋਈ ਇੱਕਾ ਦੁੱਕੀ ਮੁਸ਼ਕਲਾਂ ਹੁੰਦੀਆਂ ਨੇ ਤੇ ਉਹ ਅਸੀਂ ਆਪਦੇ ਤਹਿਸੀਲ ਲੈਵਲ ਤੇ ਹੀ ਹੱਲ ਕਰ ਲੈਂਦੇ ਹਾਂ।
ਬਿਲਕੁਲ ਜੀ, ਅੱਜ ਜਿਹੜੀ ਮੀਟਿੰਗ ਹੈ ਨੰਬਰਦਾਰ ਯੂਨੀਅਨ GURUHARSAHAI ਦੀ ਤਹਿਸੀਲ ਕੰਪਲੈਕਸ ਦੇ ਵਿੱਚ ਹੋਈ। ਹਰ ਸਾਲ ਸੁਖਮਨੀ ਸਾਹਿਬ ਦੇ ਪਾਠ ਕਰਾਏ ਜਾਂਦੇ। ਇਸ ਵਾਰ ਫਿਰ ਜਿਹੜਾ ਇਹ ਮੀਟਿੰਗ ਦੇ ਵਿੱਚ ਏਜੰਡਾ ਸੀ ਝੰਡਾ ਮਾਰਚ ਦੀ ਗੱਲ ਹੋਈ ਆ, ਹੋਰ ਕਾਫੀ ਮੰਗਾਂ ਨੂੰ ਲੈ ਕੇ ਇਹ ਅੱਜ ਦੀ ਮੀਟਿੰਗ ਨੰਬਰਦਾਰ ਯੂਨੀਅਨ ਦੀ GURUHARSAHAI ਦੇ ਵਿੱਚ ਹੋਈ ਆ। ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਮੰਗਾਂ ਹੈਗੀਆਂ ਨੇ, ਪੰਜਾਬ ਸਰਕਾਰ ਦੇ ਪ੍ਰਤੀ ਮੰਗਾਂ ਦਾ ਵੀ ਇਹਨਾਂ ਨੇ ਦੱਸ ਦਿੱਤਾ ਹੈਗਾ। ਤੁਸੀਂ ਕਿਵੇਂ ਦੇਖਦੇ ਹੋ ਨੰਬਰਦਾਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜੀਆਂ ਹੈਗੀਆਂ ਨੇ ਮੰਗ ਪੱਤਰ ਵੀ ਦਿੱਤੇ ਜਾਂਦੇ ਹੈਗੇ ਆ, ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਹਰ ਮਹੀਨੇ ਜਿਹੜੀ ਆ ਉਹ ਮੀਟਿੰਗ ਇਸੇ ਜਗ੍ਹਾ ਤੇ ਕੀਤੀ ਜਾਂਦੀ ਹੈ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਥਿੰਦ, ਤਹਿਸੀਲ ਕੰਪਲੈਕਸ GURUHARSAHAI।